ਹੈਲੋ, ਹਾਈ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰਿਆਂ ਦਾ ਕੀ ਹਾਲ ਚਾਲ ਹੈ ਜੀ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਤੁਹਾਡੇ ਲਈ ਜੀ ਸਮਰ ਕਲੈਕਸ਼ਨ ਲੈ ਕੇ ਆਏ ਹਾਂ। ਹਾਂਜੀ, ਗਰਮੀ ਆ ਚੁੱਕੀ ਹੈਗੀ ਆ, ਹੁਣ ਆਪਾਂ ਕਾਟਨ ਦੇ ਸੂਟਸ ਲੈ ਕੇ ਆਏ ਆ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਜੀ, ਸਕਿਪ ਨਾ ਕਰਨਾ। ਬਹੁਤ ਸੋਹਣੇ ਡਿਜ਼ਾਈਨ ਲੈ ਕੇ ਆਈ ਹਾਂ, ਬਹੁਤ ਸੋਹਣੇ ਪ੍ਰਿੰਟਸ ਲੈ ਕੇ ਆਈ ਹਾਂ। ਤੁਸੀਂ ਦੇਖ ਸਕਦੇ ਹੈਗੇ ਹੋ, ਬਹੁਤ ਜ਼ਿਆਦਾ ਸੋਹਣੇ ਸੂਟਸ ਨੇ ਇਹ ਸਾਰੇ ਹੀ। ਜਦੋਂ ਤੁਸੀਂ ਇਹ ਦੇਖ ਰਹੇ ਹੋ ਸਕਰੀਨ ਤੇ ਸੂਟਸ ਦਿਖਾਉਣ ਜਾ ਰਹੀ ਹਾਂ ਮੈਂ, ਇਹ ਸਾਰੇ ਹੀ ਕਾਟਨ ਦੇ ਸੂਟਸ ਰਹਿਣ ਵਾਲੇ ਨੇ। ਬਹੁਤ ਹੀ ਸੋਹਣੇ ਮੈਚਿੰਗਸ ਨੇ, ਬਹੁਤ ਜ਼ਿਆਦਾ ਸੋਹਣੇ ਇਹ ਕੰਬੋਜ਼ ਨੇ ਸ਼ਰਟ ਐਂਡ ਬਾਟਮ ਦੇ, ਮਤਲਬ ਪਲਾਜ਼ੋ ਵੀ ਬਣਾ ਸਕਦੇ ਹੋ ਐਂਡ ਸਲਵਾਰ ਵੀ ਬਣਾ ਸਕਦੇ ਹੋ, ਜਿਵੇਂ ਤੁਸੀਂ ਬਣਾਉਣਾ ਚਾਹੋ ਉਵੇਂ ਬਣਾ ਸਕਦੇ ਹੋ। ਢਾਈ ਮੀਟਰ ਸ਼ਰਟ, ਢਾਈ ਮੀਟਰ ਬਾਟਮ ਰਹਿਣ ਵਾਲੀ ਆ। ਬਹੁਤ ਸੋਹਣੀ ਕਲੈਕਸ਼ਨ ਹੈ ਜੀ। ਸੂਟ ਦੇ ਵਿੱਚ ਮਤਲਬ ਸ਼ਰਟ ਐਂਡ ਬਾਟਮ ਹੁੰਦਾ ਹੈ। ਮੋਸਟਲੀ ਜਿਹੜਾ ਫੈਬਰਿਕ ਹੈ ਜੀ ਢਾਈ ਢਾਈ ਮੀਟਰ ਹੁੰਦਾ ਹੈ। ਹਾਂਜੀ, ਢਾਈ ਮੀਟਰ ਦੀ ਸ਼ਰਟ ਹੁੰਦੀ ਹੈ ਐਂਡ ਢਾਈ ਮੀਟਰ the bottom ਹੁੰਦੀ ਹੈ। ਜੇ ਅਗਰ ਦੁਪੱਟਾ ਹੁੰਦਾ ਤਾਂ ਦੁਪੱਟਾ ਵੀ ਢਾਈ ਮੀਟਰ ਦਾ ਨਾਲ ਹੁੰਦਾ ਹੈਗਾ ਜੀ। ਮਤਲਬ ਤਿੰਨੋਂ ਚੀਜ਼ਾਂ ਢਾਈ ਢਾਈ ਮੀਟਰ ਦੀਆਂ ਹੁੰਦੀਆਂ ਨੇ। ਅਗਰ ਇਹ ਮਤਲਬ ਛੋਟੇ ਪਣੇ ਦਾ ਹੋਵੇ ਤਾਂ ਇਹ ਡੇਢ ਮੀਟਰ ਹੁੰਦਾ। ਡੇਢ ਮੀਟਰ ਮਤਲਬ ਵੱਡਾ ਪਣਾ ਹੁੰਦਾ, ਜਿਹੜਾ ਕਿ ਢਾਈ ਮੀਟਰ ਦੇ ਬਰਾਬਰ ਹੁੰਦਾ ਹੈਗਾ। ਉਹਦਾ ਪਣਾ ਵੱਡਾ ਹੁੰਦਾ, ਮਤਲਬ ਬਾਹਰ ਜੋੜ ਕੇ ਸੂਟ ਐਂਡ ਬਾਟਮ ਬਣ ਜਾਂਦੀ ਹੈ ਈਜ਼ੀਲੀ। ਸੋ ਜੇ ਅਗਰ ਵੱਡਾ ਪਣਾ ਹੈ ਤਾਂ ਡੇਢ ਮੀਟਰ ਸ਼ਰਟ ਬਾਟਮ ਆਏਗੀ, ਅਗਰ ਪਣਾ ਛੋਟਾ ਹੈ ਤਾਂ ਢਾਈ ਢਾਈ ਮੀਟਰ ਦੀ ਕੱਟ ਆਏਗੀ। ਕਲਰਸ ਕਾਫੀ ਸੋਹਣੇ ਨੇ, ਤੁਸੀਂ ਦੇਖ ਸਕਦੇ ਹੋ, ਪ੍ਰਿੰਟ ਵੀ ਬਹੁਤ ਸੋਹਣੇ ਨੇ। ਇਹ ਸਾਰੇ ਹੀ ਕਾਟਨ ਦੀ ਕਲੈਕਸ਼ਨ ਰਹਿਣ ਵਾਲੀ ਹੈਗੀ ਆ। ਗਰਮੀਆਂ ਦੇ ਵਿੱਚ ਹੁਣ ਇਹੀ ਹੀ ਆਪਾਂ ਵੀਅਰ ਕਰਾਂਗੇ ਅੱਗੇ, ਹਨਾ, ਕਿਉਂਕਿ ਗਰਮੀ ਆ ਗਈ ਹੈ ਤਾਂ ਆਪਾਂ ਨੂੰ ਇਹੀ ਵੀਅਰ ਕਰਨੀ ਪਏਗੀ। ਇਸ ਲਈ ਜਲਦੀ ਜਲਦੀ ਆਰਡਰ ਕਰੋ, ਟਾਈਮ ਨਾਲ ਸੂਟ ਲੈ ਕੇ ਸਟਿਚ ਕਰਵਾ ਲਓ ਤਾਂ ਜੋ ਤੁਸੀਂ ਗਰਮੀ ਤੋਂ ਬਚ ਸਕੋ। ਐਂਡ ਇਸ ਲਈ ਪ੍ਰੀਤ ਤੁਹਾਡੇ ਲਈ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਂਦੀ ਹੈ ਐਂਡ ਲੈ ਕੇ ਆਏਗੀ। ਗਰਮੀ ਦੇ ਵਿੱਚ ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਵਾਂਗੇ, ਇਸ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਅਗਰ ਕਿਸੇ ਨੇ ਰੀਸੇਲਿੰਗ ਦਾ ਵਰਕ ਕਰਨਾ ਹੈ, ਘਰ ਬੈਠ ਕੇ ਆਨਲਾਈਨ ਵਰਕ ਕਰਨਾ ਹੈ ਜ਼ੀਰੋ ਇਨਵੈਸਟਮੈਂਟ ਤੇ, ਤਾਂ ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਹੈਗੇ ਨੇ। ਐਂਡ ਸੂਟਸ the price screen ਤੇ ਮੈਂਸ਼ਨ ਹੈਗਾ ਐਂਡ ਨੰਬਰ we mention ਹੈਗਾ, ਜਿਸ ਤੇ ਤੁਸੀਂ ਮੈਨੂੰ ਕਾਲ ਤੇ ਮੈਸੇਜ ਕਰ ਸਕਦੇ ਹੋ। Thank you so much.